ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਪ੍ਰਭਹਰ ਫੈਸ਼ਨ ਬੁਟੀਕ ਦੇ ਵਿੱਚ। ਮੈਂ ਹਾਂ ਜੀ ਰੁਪਿੰਦਰ ਕੌਰ। ਅੱਜ ਮੈਂ ਤੁਹਾਨੂੰ ਦੱਸਾਂਗੀ ਵੀ ਪਲਾਜ਼ੋ ਦੇ ਵਿੱਚ ਆਪਾਂ pocket ਕਿਵੇਂ ਲਗਾਉਣੀ ਹੈ। ਇਹ ਮੈਂ ਪਲਾਜ਼ੋ ਦੀ ਕਟਿੰਗ ਕਰਕੇ ਰੱਖੀ ਹੋਈ ਹੈ ਅਤੇ ਇਹ ਹੈ pocket ਦੀ ਕਟਿੰਗ ਕੀਤੀ ਹੋਈ। ਅਤੇ ਅੱਜ ਹੁਣ ਦੱਸਦੇ ਹਾਂ ਕਿ ਪਲਾਜ਼ੋ 'ਤੇ ਆਪਾਂ ਨੇ pocket ਕਿਵੇਂ ਅਟੈਚ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਫਰੰਟ ਪੀਸ ਲਵਾਂਗੇ, ਫਰੰਟ ਦੇ ਦੋਨੋਂ ਆਸਣ ਜੋੜ ਲਾਂਗੇ। ਮੈਂ ਸਿਲਾਈ ਲਗਾ ਲਿੱਤੀ ਹੈ ਜੀ, ਫਰੰਟ ਦੇ ਆਸਣ ਜੋੜ ਲਏ ਨੇ। ਅਤੇ ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਖੋਲ੍ਹ ਲਾਂਗੇ, ਸਿੱਧਾ ਕਰ ਲਾਂਗੇ। ਪਲਾਜ਼ੋ ਹਮੇ ਦੇ ਰਾਈਟ ਸਾਈਡ 'ਤੇ ਹੀ ਹਮੇਸ਼ਾ pocket ਲੱਗਦੀ ਹੁੰਦੀ ਹੈ, ਇਹ ਗੱਲ ਦਾ ਧਿਆਨ ਰੱਖਿਓ। ਜੇ ਤਾਂ ਦੋਨੋਂ ਪਾਸੇ ਲਗਾਉਣੇ ਆਪਾਂ ਦੋਨੋਂ ਪਾਸੇ ਵੀ ਲਗਾ ਸਕਦੇ ਹਾਂ, ਪਰ ਮਤਲਬ ਜਿਹੜਾ ਮੋਸਟਲੀ ਹੈ ਉਹ ਸੱਜੇ ਪਾਸੇ ਲੱਗਦੀ ਹੈ। ਤਾਂ ਆਪਾਂ ਕੀ ਕਰਾਂਗੇ, ਉੱਪਰੋਂ ਆਪਾਂ ਸਾਢੇ ਚਾਰ 'ਤੇ ਨਿਸ਼ਾਨ ਲਾਵਾਂਗੇ। ਸਭ ਤੋਂ ਪਹਿਲਾਂ ਇਹ ਤੁਸੀਂ ਧਿਆਨ ਰੱਖਿਓ, ਇਹਦੇ ਵਿੱਚ ਦੋ ਤਿੰਨ ਨਿਸ਼ਾਨ ਨੇ, ਇਹਨਾਂ ਦਾ ਤੁਸੀਂ ਧਿਆਨ ਰੱਖਿਓ। ਬਸ ਜੇ ਤੁਹਾਨੂੰ ਇਹ ਨਿਸ਼ਾਨ ਲਗਾਉਣੇ ਆ ਗਏ ਤਾਂ pocket ਲਗਾਉਣੀ ਕੋਈ ਔਖੀ ਨਹੀਂ ਹੈਗੀ। ਤਾਂ ਸਾਢੇ ਚਾਰ 'ਤੇ ਆਪਾਂ ਨੇ ਨਿਸ਼ਾਨ ਲਗਾ ਲਿਆ ਪਲਾਜ਼ੋ ਦੇ ਉੱਪਰ। ਅਤੇ ਉਸ ਤੋਂ ਬਾਅਦ pocket ਜਿਹੜੀ ਕਟਿੰਗ ਕੀਤੀ ਹੋਈ ਹੈ, pocket ਦੇ ਉੱਤੇ ਨਿਸ਼ਾਨ ਲਾਵਾਂਗੇ ਆਪਾਂ। Pocket ਦੇ ਉੱਤੇ ਨਿਸ਼ਾਨ ਜਿਹੜਾ ਲਗਾਉਣਾ ਉਹ ਲਗਾਉਣਾ ਦੋ ਇੰਚ ਦਾ। ਦੋ ਇੰਚ ਦਾ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਲਗਾਉਣਾ ਆਪਾਂ ਨੇ ਵੀ ਜਿੰਨੀ ਆਪਣੇ pocket ਖੁੱਲ੍ਹੀ ਰੱਖਣੀ ਹੈ, ਤਾਂ ਇਹਦਾ ਇੱਕ ਸਟੈਂਡਰਡ ਜਿਹਾ ਨਾਪ ਹੁੰਦਾ, ਉਹ ਹੈ ਵੀ ਸਾਢੇ ਪੰਜ, ਪੰਜ, ਸਾਢੇ ਪੰਜ, ਸਾਢੇ ਪੰਜ 'ਤੇ ਲਗਾ ਲਿਆ। ਉਸ ਤੋਂ ਬਾਅਦ ਇਸ ਨਿਸ਼ਾਨ ਨੂੰ ਉਹ ਨਿਸ਼ਾਨ ਦੇ ਨਾਲ ਮਿਲਾ ਕੇ ਇੱਦਾਂ ਆਪਾਂ ਰੱਖ ਲਈ ਆ pocket ਪਲਾਜ਼ੋ ਦੇ ਉੱਤੇ। ਅਤੇ ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਸਿਲਾਈ। ਐਵੇਂ ਉਸ ਨਿਸ਼ਾਨ ਤੋਂ ਲੈ ਕੇ ਇੱਧਰਲੇ ਨਿਸ਼ਾਨ ਤੱਕ ਇੱਦਾਂ ਆਪਾਂ ਸਿਲਾਈ ਲਗਾਵਾਂਗੇ। ਅਤੇ ਹੁਣ ਆਓ ਜੀ, ਹੁਣ ਲਗਾਉਂਦੇ ਹਾਂ ਸਿਲਾਈ। ਅਤੇ ਇਹ ਮੈਂ ਦੇਖੋ ਸਿਲਾਈ ਲਗਾ ਰਹੀ ਹਾਂ, ਇਹਦੇ 'ਤੇ pocket ਕਰ ਰਹੇ ਹਾਂ ਅਟੈਚ। ਬਹੁਤ ਹੀ ਸੌਖੇ ਤਰੀਕੇ ਦੇ ਨਾਲ pocket ਲਗਾਉਣੀ ਸਿੱਖੋ। Pocket ਆਪਾਂ ਸਿਲਾਈ ਲੱਗ ਚੁੱਕੀ ਹੈ। ਹੁਣ ਆਪਾਂ ਕਰਾਂਗੇ ਕਿ ਇਹਨਾਂ ਦੇ ਦੋਨੋਂ ਜਿਹੜੇ ਕੋਰਨਰ ਨੇ, ਕੋਰਨਰ ਦੇ ਵਿੱਚ ਆਪਾਂ ਲਗਾਵਾਂਗੇ ਕੱਟ, ਤਾਂ ਜੋ ਇਹ ਆਪਣਾ ਵਧੀਆ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਸਕੇ, ਜਿਹੜੀ pocket ਹੈ ਉਹਦੀ ਫਿਨਿਸ਼ਿੰਗ ਵਧੀਆ ਆਵੇ। ਨਹੀਂ ਅਗਰ ਕੱਟ ਨਹੀਂ ਲਗਾਵਾਂਗੇ ਤਾਂ ਕੱਪੜਾ ਅੰਦਰ ਇਕੱਠਾ ਹੋ ਜਾਊਗਾ, ਉਹ ਚੰਗੀ ਤਰ੍ਹਾਂ ਇਹਦੇ ਜਿਹੜੇ ਆਹ ਕੋਰਨਰ ਨੇ ਬਾਹਰ ਨਹੀਂ ਨਿਕਲਣੇ, ਤਾਂ ਕੱਟ ਲਗਾਉਣੇ ਜ਼ਰੂਰੀ ਨੇ ਜੀ। ਅਤੇ ਇਹ ਦੇਖੋ ਕੋਰਨਰ ਦੇ ਵਿੱਚ ਮੈਂ ਲਗਾ ਲਏ ਨੇ ਕੱਟ ਦੋਨੋਂ ਸਾਈਡ ਦੇ ਉੱਤੇ। ਹੁਣ ਆਪਾਂ ਇਹਨੂੰ ਕਰਾਂਗੇ ਇੱਦਾਂ ਫੋਲਡ ਕਰਾਂਗੇ, ਇਹਦੇ ਹੁਣ ਸਿੱਧੇ ਪਾਸੇ ਸਿਲਾਈ ਲਾਵਾਂਗੇ। ਇਹਨੂੰ ਆਪਾਂ ਪਲਟ ਲਿਆ ਏ। ਪਲਟਣ ਤੋਂ ਬਾਅਦ ਆਪਾਂ ਨੇ ਕਰਨਾ ਕੀ ਆ, ਇਸ ਕੋਰਨਰ ਤੇ ਉੱਤੇ ਹੁਣ ਆਪਾਂ ਉੱਪਰਲੀ ਸਾਈਡ ਸਿਲਾਈ ਲਾਵਾਂਗੇ ਇੱਕ ਇੱਕ ਪੈਰ ਦੀ, ਇੱਕ ਇੱਕ ਪੈਰ ਦੀ ਸਿਲਾਈ ਲਗਾਵਾਂਗੇ ਇੱਦਾਂ ਘੁਮਾਉਂਦੇ ਹੋਏ। ਬਹੁਤ ਹੀ ਆਰਾਮ ਦੇ ਨਾਲ ਐਨ ਫਿਨਿਸ਼ਿੰਗ ਦੇ ਨਾਲ ਸਿਲਾਈ ਲੱਗਣੀ ਚਾਹੀਦੀ ਆ, ਤਾਂ ਹੀ ਲੁੱਕ ਵਧੀਆ ਆਊਗੀ। ਇਹ ਲਗਾ ਲਈਏ ਜੀ ਸਿਲਾਈ। ਉਸ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ pocket ਦੀ ਸਿਲਾਈ, pocket ਅਟੈਚ ਕਰਾਂਗੇ।
pocket ਦੀ ਜਿਹੜੀ ਸਿਲਾਈ ਹੈ, ਆਹ ਦੇਖੋ, ਇੱਥੇ ਲਗਾਵਾਂਗੇ ਹੁਣ ਆਪਾਂ ਸਿਲਾਈ। ਆਹ ਲਓ ਜੀ, ਸਿਲਾਈ ਲਗਾ ਲਿੱਤੀ ਹੈ। ਇਹ ਸਿਲਾਈ ਨੂੰ ਡਬਲ ਕਰ ਦਿਓ ਤਾਂ ਜੋ ਮਜ਼ਬੂਤੀ ਹੋ ਸਕੇ, ਨਹੀਂ ਫਿਰ ਸਿਲਾਈ ਐਵੇਂ ਖੁੱਲ੍ਹ ਜਾਂਦੀ ਹੁੰਦੀ ਹੈ। ਮੈਂ ਡਬਲ ਸਿਲਾਈ ਹੀ ਲਗਾਉਂਦੀ ਹੁੰਦੀ ਹਾਂ। ਉਸ ਤੋਂ ਬਾਅਦ ਕਰਨਾ ਕੀ ਹੈ, ਬਸ ਸਿੰਪਲ ਹੁਣ ਆਪਣੀ pocket ਹੋ ਚੁੱਕੀ ਹੈ ਅਟੈਚ, ਬਸ ਇੱਕ ਸਿਲਾਈ ਲਗਾਉਣੀ ਹੈ। ਆਹ ਉੱਤੇ ਪਹਿਲਾਂ ਆਪਾਂ ਲਗਾ ਲੈਣੀ ਹੈ ਸਿਲਾਈ ਫੜ ਕੇ, ਇੱਕ ਇੱਥੇ ਸਿਲਾਈ ਲੱਗੂਗੀ ਜੀ, ਇੱਕ ਉਹ ਤੋਂ ਹੇਠ ਵੀ, ਤਾਂ ਜੋ ਆਪਣੀ pocket ਹਿੱਲੇ ਨਾ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਨਾਲ ਬੈਕ ਪੀਸ ਅਟੈਚ ਕਰ ਦਾਂਗੇ ਤਾਂ Plazo ਤੇ ਆਪਣੀ pocket ਲੱਗ ਚੁੱਕੀ ਹੈ। ਅਤੇ ਤੁਹਾਨੂੰ ਕਿਵੇਂ ਲੱਗੀ ਵੀਡੀਓ ਮੇਰੀ? ਅਗਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ, ਵੀਡੀਓ ਵਧੀਆ ਲੱਗੀ ਹੈ, ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਿਲਾਈ ਦੇ ਰਿਲੇਟਡ ਤੁਸੀਂ ਹੋਰ ਕੋਈ ਵੀ ਸਵਾਲ ਪੁੱਛਣਾ ਹੋਵੇ, ਕੁਛ ਵੀ ਪੁੱਛਣਾ ਹੋਵੇ, ਤਾਂ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ। ਤੁਸੀਂ WhatsApp 'ਤੇ ਮੈਸੇਜ ਵੀ ਕਰ ਸਕਦੇ ਹੋ। ਹਰੇਕ ਪ੍ਰਕਾਰ ਦੇ ਕੱਪੜੇ ਸਿਲਾਈ ਕਰਵਾਉਣ ਦੇ ਲਈ ਅਤੇ ਸਿਲਾਈ ਸਿੱਖਣ ਦੇ ਲਈ ਸੰਪਰਕ ਕਰੋ ਜੀ ਰੁਪਿੰਦਰ ਕੌਰ। ਐਡਰੈਸ ਹੈਗਾ ਜੀ ਸੂਦਾਂ ਵਾਲਾ ਮੁਹੱਲਾ, ਪੁਰਾਣੀ ਸਰਹਿੰਦ, ਜ਼ਿਲ੍ਹਾ ਸ਼੍ਰੀ ਫਤਹਿਗੜ੍ਹ ਸਾਹਿਬ। ਫੋਨ ਨੰਬਰ ਹੈ ਜੀ ਪਚਾਸੀ ਛੇ ਸੌ ਅਠੱਤਰ ਸਤਵੰਜਾ ਜ਼ੀਰੋ ਜ਼ੀਰੋ ਛੇ। ਪ੍ਰਭਹਰ ਫੈਸ਼ਨ ਬੁਟੀਕ। ਸਾਡਾ Plazo ਬਣ ਕੇ ਤਿਆਰ ਹੈ ਜੀ। ਬਹੁਤ ਹੀ ਸੋਹਣਾ Plazo ਬਣਿਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਬਹੁਤ ਹੀ ਵਧੀਆ ਲੁੱਕ ਆਈ ਹੈ। Plazo ਬਿਲਕੁਲ ਵੀ ਖਿੱਚਿਆ ਨਹੀਂ ਜਾਂਦਾ, ਨਾ ਹੀ ਸਿਲਾਈ ਇਹਦੇ ਉੱਪਰ ਉੱਠਦੀ ਹੈ। Plazo ਦੇ ਰਿਲੇਟਡ ਅਗਰ ਤੁਹਾਨੂੰ ਕੋਈ ਵੀ ਤੁਹਾਡੇ ਮਤਲਬ ਡਾਊਟ ਹੈਗਾ ਤਾਂ ਤੁਸੀਂ ਮੈਨੂੰ ਜ਼ਰੂਰ ਇੱਕ ਵਾਰ ਕਮੈਂਟ ਕਰਕੇ ਦੱਸਿਓ, ਤਾਂ ਮੈਂ ਉਹਦੇ ਉੱਤੇ ਜ਼ਰੂਰ ਮੈਂ ਵੀਡੀਓ ਬਣਾ ਕੇ ਅਪਲੋਡ ਕਰਾਂਗੀ। ਸਿਲਾਈ ਦੇ ਕੋਈ ਵੀ ਤੁਸੀਂ ਕੁਛ ਵੀ ਪੁੱਛਣਾ ਹੁੰਦਾ ਹੈ, ਕੋਈ ਵੀ ਤੁਹਾਡੀ ਕੋਈ ਸਵਾਲ ਹੈਗਾ ਸਿਲਾਈ ਦੇ ਰਿਲੇਟਡ, ਸਟਿਚਿੰਗ ਦੇ ਰਿਲੇਟਡ, ਕਿਸੇ ਵੀ ਪ੍ਰਕਾਰ ਦੀ ਤੁਸੀਂ ਸਿਲਾਈ ਸਿੱਖਣੀ ਹੈ, ਕੁਛ ਡਿਜ਼ਾਇਨ ਸਿੱਖਣਾ, ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਤਾਂ ਮੈਂ ਉਹਦੇ ਉੱਤੇ ਜ਼ਰੂਰ ਵੀਡੀਓਜ਼ ਬਣਾਵਾਂਗੀ ਜੀ। ਸਿਲਾਈ ਸਿੱਖਣ ਲਈ, ਸਿਲਾਈ ਕਰਵਾਉਣ ਲਈ ਜ਼ਰੂਰ ਸੰਪਰਕ ਕਰਿਓ। ਉਮੀਦ ਹੈ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਬਹੁਤ ਮਿਹਨਤ ਦੇ ਨਾਲ ਵੀਡੀਓਜ਼ ਬਣਦੀਆਂ ਨੇ ਜੀ। ਪਲੀਜ਼ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।